ਸਮਰਾਲਾ ਦੇ ਨਜ਼ਦੀਕੀ ਪਿੰਡ ਲੱਧੜਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਵਾਲੇ ਸਥਾਨ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਉਸ ਸਥਾਨ ਤੇ ਪਏ ਸ਼ਸਤਰ ਅਤੇ ਹੋਰ ਸਮਾਨ ਵੀ ਨੁਕਸਾਨਿਆ ਗਿਆ। ਇਸ ਦੀ ਸੂਚਨਾ ਜਦੋਂ ਪਿੰਡ ਵਾਸੀਆਂ ਨੂੰ ਮਿਲੀ ਤਾਂ ਪਿੰਡ ਵਾਸੀ ਤੁਰੰਤ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋ ਗਏ। ਮੌਕੇ ਤੇ ਸਮਰਾਲਾ ਪੁਲਿਸ ਨੂੰ ਵੀ ਬੁਲਾਇਆ ਗਿਆ। ਅੱਗ ਲੱਗਣ ਦੇ ਕਾਰਨ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਹੈ। ਮੌਕੇ ਤੇ ਪਹੁੰਚੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਵਿੱਚ ਮਹਾਰਾਜ ਦੀ ਸਵਾਰੀ ਦੇ ਨਜ਼ਦੀਕ ਚੱਲ ਰਹੀ ਜੋਤ ਵਾਲੇ ਸਥਾਨ ਨੂੰ ਅੱਗ ਲੱਗੀ ਹੈ ਅਤੇ ਉਸ ਥਾਂ ਤੇ ਪਏ ਕੁਝ ਸਮਾਨ ਨੂੰ ਵੀ ਅੱਗ ਲੱਗੀ ਹੈ। ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗਿਆ ਹੈ। ਗੁਰਦੁਆਰਾ ਸਾਹਿਬ ਅੰਦਰ ਲੱਗੇ ਕੈਮਰਿਆਂ ਦੇ ਡੀਵੀਆਰ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਡੀਵੀਆਰ ਦੀ ਜਾਂਚ ਕਰਨ ਤੋਂ ਬਾਅਦ ਹੀ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲੱਗ ਸਕੇਗਾ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਖਾਲਸਾ, ਦਸ਼ਮੇਸ਼ ਖਾਲਸਾ ਦਲ ਸਮਰਾਲਾ ਜੀ।
ਗੁਰਪ੍ਰੀਤ ਜੀ, ਘਟਨਾ ਵਾਪਰੀ ਹੈ, ਕਿੱਥੇ ਵਾਪਰੀ ਹੈ? ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ?
ਦੇਖੋ, ਗੁਰ- ਇਹ ਲੱਧਣਾ ਗੁਰੂ ਘਰ ਹੈਗਾ ਜੀ, ਤੇ ਗੁਰੂ ਘਰ ਦਾ ਹੁਣ ਆਪਾਂ ਨਾਂ ਕੀ ਹੈ ਨਾ ਉਹਦਾ?
ਜੈ ਸਿੰਘ।
ਹੈ ਜੀ?
ਜੈ ਸਿੰਘ।
ਸ਼ਹੀਦ ਜੈ ਸਿੰਘ, ਸ਼ਹੀਦ ਬਾਬਾ ਜੈ ਸਿੰਘ ਦੇ ਨਾਂ ਤੇ ਗੁਰੂ ਘਰ ਆ ਜੀ।
ਸ਼ਹੀਦ ਬਾਬਾ ਜੈ ਸਿੰਘ।
ਦਰਅਸਲ ਇਹ ਜਿਹੜਾ ਗੁਰੂ ਘਰ ਇਹ ਪਹਿਲਾਂ ਵੀ ਬੜਾ ਵਿਵਾਦ ਦੇ ਵਿੱਚ ਰਹਿ ਚੁੱਕਿਆ ਜੀ।
ਕਾਰਨ ਕੀ ਹੈ?
ਕਾਰਨ ਇੱਥੇ ਇਹ ਹੈ ਜੀ ਵੀ ਜਿਹੜਾ ਅਸੀਂ ਆਪਣਾ ਕਾਰਨ ਸਾਨੂੰ ਪਤਾ ਲੱਗਿਆ, ਗੁਰੂ ਘਰ ਦੀ ਜ਼ਮੀਨ ਆ ਏਅਰਪੋਰਟ ਰੋਡ ਤੇ, ਹੋਰ ਕੁਝ ਨਹੀਂ, ਸਿਰਫ ਮੁੱਦਾ ਇਹਨਾਂ ਦਾ ਗੁਰੂ ਘਰ ਦੇ ਨਾਲ ਪਿਆਰ, ਮੋਹ ਪਿਆਰ ਨਹੀਂ ਹੈਗਾ, ਉਹ ਜ਼ਮੀਨ ਦੇ ਨਾਲ ਮੋਹ ਪਿਆਰ ਆ। ਦੋਨਾਂ ਕਮੇਟੀਆਂ ਨੇ ਗੁਰੂ ਘਰ ਦਾ ਉਹ ਨੁਕਸਾਨ ਕੀਤਾ ਹੋਇਆ, ਆਪਾਂ ਕੁਝ ਕਹਿ ਨਹੀਂ ਸਕਦੇ। ਪੋਥੀ ਸਾਹਿਬ ਨਾਲ ਹੁਣ ਅਸੀਂ ਆ ਕੇ ਪੋਥੀ ਸਾਹਿਬ ਦੇਖੇ, ਚੈੱਕ ਕਰੇ ਆ, ਪੋਥੀ ਸਾਹਿਬ ਦੇ ਉੱਤੇ ਵੀ ਛੇੜਛਾੜ ਹੋਈ ਹੋਈ ਆ, ਉਹਨਾਂ ਦੇ ਅੰਗ ਫਟੇ ਹੋਏ ਨੇ। ਠੀਕ ਹੈ ਜੀ। ਜਦੋਂ ਅਸੀਂ ਜ਼ਮੀਨ ਦੀ ਇੰਨੀ ਸਾਂਭ ਸੰਭਾਲ ਕਰ ਸਕਦੇ ਹਾਂ, ਕੀ ਅਸੀਂ ਗੁਰੂ ਘਰ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ? ਫਿਰ ਜਦੋਂ ਹੁਣ ਅੰਦਰ ਮੌਕੇ ਤੇ ਅੱਗ ਲੱਗੀ ਹੈ, ਕੱਲ੍ਹ ਸਾਨੂੰ ਦੱਸਣ ਮੁਤਾਬਕ ਕੱਲ੍ਹ ਕੱਲ੍ਹ ਦੀ ਅੱਗ ਲੱਗੀ ਹੋਈ ਹੈ ਜੀ, ਕੱਲ੍ਹ ਦੀ ਅੱਗ ਲੱਗੀ ਹੋਈ ਆ ਤੇ ਸਾਨੂੰ ਅੱਜ ਸਵੇਰੇ ਪਤਾ ਲੱਗਦਾ। ਠੀਕ ਹੈ ਜੀ, ਸਵੇਰੇ ਪਤਾ ਲੱਗ ਰਿਹਾ। ਤੇ ਜਿਹੜਾ ਡੀਵੀਆਰ ਆ, ਡੀਵੀਆਰ ਨਾਲ ਵੀ ਉਹਨਾਂ ਨੇ ਛੇੜਛਾੜ ਕੀਤੀ ਹੋਈ ਆ, ਉਹ ਬੰਦ ਕੀਤੇ ਹੋਏ ਆ ਕੈਮਰੇ। ਤੇ ਇਹ ਬਹੁਤ ਹੀ ਵੱਡੀ ਕੁਤਾਹੀ ਹੈ ਜੀ ਇਹ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਜੋ ਜੋ ਕਾਰਵਾਈ ਆ ਕਮੇਟੀ ਤੇ ਵੀ ਹੋਣੀ ਚਾਹੀਦੀ ਆ, ਪਾਠੀ ਸਿੰਘ ਤੇ ਵੀ ਹੋਣੀ ਚਾਹੀਦੀ ਆ, ਵੀ ਜਿਹੜੀਆਂ ਕਮੇਟੀਆਂ ਪ੍ਰਬੰਧਕ ਸਾਂਭਦੀਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਕਸੂਰ ਆ।
ਹੈ। ਮੈਂ ਗੁਰਦੁਆਰਾ ਦੇਗਸਰ ਸਾਹਿਬ ਕਟਾਣਾ ਸਾਹਿਬ ਬਤੌਰ ਮੁੱਖ ਗ੍ਰੰਥੀ ਸੇਵਾ ਨਿਭਾ ਰਿਹਾ। ਅੱਜ ਸਵੇਰੇ ਸਾਨੂੰ ਤਕਰੀਬਨ ਅੱਠ ਕੁ ਵਜੇ ਫੋਨ ਆਇਆ ਕਿ ਗੁਰਦੁ- ਅਹ ਪਿੰਡ ਲੱਧਣਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੁਝ ਬੇਅਦਬੀ ਹੋ ਗਈ ਹੈ।
ਸੋ ਅਸੀਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਰਦਾਰ ਨਰਿੰਦਰ ਸਿੰਘ ਜੀ, ਰਿਕਾਰਡ ਕੀਪਰ ਗੁਰਜੋਤ ਸਿੰਘ ਅਤੇ ਹੋਰ ਵੀ ਨਾਲ ਸਿੰਘ ਗਿਆਨੀ ਮਨਜੋਤ ਸਿੰਘ ਜੀ, ਗ੍ਰੰਥੀ ਸਿੰਘ ਅਤੇ ਦਾਸ ਇੱਥੇ ਪਹੁੰਚੇ ਹਾਂ। ਅੱਗੇ ਇੱਥੇ ਸੰਗਤ ਖੜ੍ਹੀ ਸੀ। ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜਿੱਥੇ ਜੋਤ ਲਾਉਂਦੇ ਨੇ ਉੱਥੇ ਇੱਕ ਆਲ੍ਹਣਾ ਜਿਹਾ ਬਣਾਇਆ, ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ, ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ। ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿਛੇ ਸੀ ਗੁਰੂ ਘਰ ਦੇ ਨਾਲ, ਕਿਉਂਕਿ ਤਕਰੀਬਨ ਅੱਠ ਦਸ ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ। ਉਪਰੰਤ ਅਸੀਂ ਸਭ ਕੁਝ ਚੈੱਕ ਕੀਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੀ ਕੋਈ ਬੇਅਦਬੀ ਨਹੀਂ ਹੋਈ। ਹਾਂ, ਗੁਰੂ ਘਰ ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ, ਪਰ ਇਹਦਾ ਜਿਹੜਾ ਕਾਰਨ ਹੈ ਉਹ ਕਾਰਨ ਅਸੀਂ ਇਹ ਵੇਖਿਆ ਸੰਗਤਾਂ ਦੇ ਵਿੱਚ ਕਿ ਇੱਥੇ ਦੋ ਪਾਰਟੀਆਂ ਨੇ, ਇਹਨਾਂ ਦਾ ਆਪਸ ਵਿੱਚ ਬੜਾ ਰੌਲਾ ਹੈ। ਇਹ ਦੋਵੇਂ ਜਿਵੇਂ ਕਹਿ ਦਈਏ ਸਿੱਧਾ ਅਸੀਂ ਕਹੀਏ ਨਿਕੰਮੀਆਂ ਨੇ ਦੋਵੇਂ, ਇਹ ਇੱਕ ਦੂਜੇ ਦੇ ਵਿਰੁੱਧ ਇੱਥੇ ਬੋਲਦੇ ਨੇ, ਇੱਕ ਦੂਜੇ ਨਾਲ ਇੱਕ ਖਹਿਬਾਜ਼ੀ ਇਹਨਾਂ ਦੀ, ਜਿਸ ਕਰਕੇ ਗੁਰੂ ਘਰ ਦੇ ਨੁਕਸਾਨ ਹੋ ਰਿਹਾ। ਗ੍ਰੰਥੀ ਸਿੰਘ ਵੀ ਜਿਹੜਾ ਇਹਨਾਂ ਨੇ ਰੱਖਿਆ, ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ। ਉਹ ਕਹਿੰਦਾ ਮੈਂ ਟਕਸਾਲ ਚੋਂ ਪੜ੍ਹਿਆ, ਪਰ ਉਹਨੂੰ ਇਹ ਟਕਸਾਲ ਦੇ ਨਾਮ ਦੀ ਨੇੜੇ ਨਹੀਂ ਗਿਆ, ਉਹ ਬਸ ਨਾਮ ਹੀ ਕਹਿੰਦਾ, ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ। ਜਿਹੜੀ ਗੱਲ ਕਹਿੰਦੇ ਕਹਿੰਦਾ ਮੇਰੇ ਮੈਨੂੰ ਨਹੀਂ ਪਤਾ ਜੀ। ਜਿਹੜੀ ਗੱਲ ਨੂੰ ਪੁੱਛਦੇ ਆ ਉਹ ਕਹਿੰਦਾ ਜੀ ਮੇਰੇ ਪਹਿਲੇ ਹੋਇਆ। ਕੁਝ ਇੱਥੇ ਪੋਥੀਆਂ ਰੱਖੀਆਂ ਨੇ ਜਿਨ੍ਹਾਂ 'ਤੇ ਇਹਨਾਂ ਨੇ ਆਪਣੇ ਲਿਖੇ ਹੋਇਆ, ਪਤਾ ਨਹੀਂ ਕੀ ਕੀ ਲਿਖਿਆ ਹੋਇਆ, ਤੇ ਉਹ ਵੀ ਅਸੀਂ ਦੇਖਿਆ। ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਚ- ਇੱਥੇ ਚਾਹੀਦਾ ਵਾ, ਅਸੀਂ ਅਕਾਲ ਤਖਤ ਸਾਹਿਬ 'ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਹਾਂ। ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਦੇ ਉੱਪਰ ਫੁੱਲ ਚੜਾਏ ਜਾਣਗੇ। ਦੋਨਾਂ ਪਾਰਟੀਆਂ ਇਸ ਚੀਜ਼ 'ਤੇ ਸਹਿਮਤ ਹੋਈਆਂ ਨੇ ਤੇ ਇੱਥੇ ਪ੍ਰਸ਼ਾਸਨ ਵੀ ਆਇਆ ਸੀ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਅਸੀਂ ਉਂਝ ਹੀ ਕਰਾਂਗੇ ਜੀ।
ਬਾਬਾ ਜੀ, ਇੱਕ ਬਾਹਰ ਦੇਖਿਆ ਗਿਆ ਸ੍ਰੀ ਸਾਹਿਬ ਦੇ ਤੇ ਹੋਰ ਵੀ ਜਿਹੜਾ ਸ਼ਸਤਰ ਨੇ ਉਹ ਪਏ ਨੇ।
ਹਾਂਜੀ, ਇਹ ਉੱਥੇ ਹੀ ਭਾਈ ਸਾਹਿਬ ਜੀ ਇਹ ਦੱਸਦੇ ਆ ਕਿ ਇਹ ਉੱਥੇ ਹੀ ਜਿੱਥੇ ਆਪਣੀ ਇਹਨਾਂ ਨੇ ਜੋਤ ਰੱਖੀ ਸੀ ਉੱਥੇ ਹੀ ਸ਼ਸਤਰ ਵੀ ਸੀਗੇ, ਸ੍ਰੀ ਸਾਹਿਬ ਵੀ ਰੱਖਿਆ ਹੋਇਆ ਸੀ, ਉਹ ਘਿਓ ਵਾਲਾ ਛੋਟਾ ਡਰਮ ਡਰਮੀ ਰੱਖੀ ਹੋਈ ਸੀ ਤੇ ਹੋਰ ਕੁਝ ਫੋਟੋਆਂ ਵੀ ਰੱਖੀਆਂ ਸੀ। ਉਹ ਕਿਹਨਾਂ ਦੀਆਂ ਫੋਟੋਆਂ ਸੀ ਅਸੀਂ ਤਾਂ ਕਦੇ ਅੱਗੇ ਵੇਖਿਆ ਨਹੀਂ। ਇਹ ਕਹਿੰਦੇ ਜੀ ਕੋਈ ਗੁਰੂ ਸਾਹਿਬ ਦੀਆਂ ਫੋਟੋਆਂ ਸੀ ਜਾਂ ਜੋ ਵੀ ਫੋਟੋਆਂ ਸੀ ਉਹ ਵੀ ਸਾਰੀਆਂ ਜਲ ਕੇ ਮਤਲਬ ਸੁਆਹ ਹੋ ਗਈਆਂ ਨੇ।
ਇਹ ਗੱਲ ਕਰੀਏ ਬਾਬਾ ਜੀ, ਕੱਲ੍ਹ ਸ਼ਾਮ ਦੀ ਘਟਨਾ ਹੈ, ਇਹ ਲੇਟ ਇਹਨਾਂ ਨੇ ਦੱਸਿਆ ਹੈ ਕਿ ਇਹ ਵੀ ਇੱਕ ਬੇ-
ਹਾਂਜੀ, ਇਹਦੇ ਵਿੱਚ ਇਹ ਜਿਹੜੇ ਪ੍ਰਬੰਧਕ ਜ਼ਿੰਮੇਵਾਰ ਨੇ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ। ਪਿੰਡ ਵਾਲੇ ਕਹਿੰਦੇ ਜੀ ਕੋਈ ਅਨਾਉਂਸਮੈਂਟ ਨਹੀਂ ਹੋਈ, ਸਾਨੂੰ ਦੱਸਿਆ ਨਹੀਂ, ਸਾਨੂੰ ਤੇ ਸਵੇਰੇ ਪਤਾ ਲੱਗਾ ਤੇ ਅਸੀਂ ਉਸੇ ਸਮੇਂ ਆ ਗਏ।
ਤੇ ਹੁਣ
ਬਾਬਾ ਜੀ, ਇਹਦਾ ਦੇਖ ਰੇਖ ਕੌਣ ਕਰੇਗਾ ਜਦੋਂ ਤੱਕ ਆਪਣਾ ਕਮੇਟੀ ਦਾ ਫੈਸਲਾ ਨਹੀਂ?
ਇਹਦੇ ਜੇ ਦੇਖ ਰੇਖ ਨਾਲ ਪ੍ਰਸ਼ਾਸਨ ਨੂੰ ਪਤਾ ਜੀ ਕੌਣ ਕਰੇਗਾ, ਪਰ ਸਾਨੂੰ ਇਹ ਹੁਕਮ ਹੋਇਆ ਕਿ ਭਾਈ ਤੁਸੀਂ ਇੱਕ ਦਿਨ ਵਾਸਤੇ ਗ੍ਰੰਥੀ ਸਿੰਘ ਇੱਥੇ ਭੇਜੋ, ਸੇਵਾ ਸੰਭਾਲ ਕਰੋ, ਅਸੀਂ ਦੇਖਾਂਗੇ। ਬਾਕੀ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਦੇਖਣਗੇ। ਇਹਨਾਂ ਦਾ ਕਿਤੇ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਤੇ ਜੋ ਕੋ- ਕੋਰਟ ਕਹਿੰਦਾ ਫਿਰ ਉਹਦੇ ਹਿਸਾਬ ਨਾਲ ਹੋਊਗਾ।
ਤੁਸੀਂ ਲਿਖਤ ਰਿਪੋਰਟ ਦੇ ਰਹੇ ਹੋ ਜੀ ਉੱਪਰ?
ਅਸੀਂ ਲਿਖਤ ਰਿਪੋਰਟ ਸੀ ਅਕਾਲ ਤਖਤ ਸਾਹਿਬ ਨੂੰ, ਜਿਹੜਾ ਸਾਡਾ ਫਰਜ਼ ਬਣਦਾ, ਧਾਰਮਿਕ ਫਰਜ਼ ਬਣਦਾ, ਕਿਉਂਕਿ ਗੁਰਦੁਆਰਾ ਕਟਾਣਾ ਸਾਹਿਬ ਐਸ ਜੀ ਪੀ ਸੀ ਅਧੀਨ ਸਾਡੇ ਨੇੜੇ ਹੀ ਆ, ਸਾਡੀ ਜ਼ਿੰਮੇਵਾਰੀ ਬਣਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਹ, ਜਿਹੜਾ ਅਦਬ ਹੈ, ਸਤਿਕਾਰ ਹੈ, ਉਹਦੇ ਲਈ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ, ਅਸੀਂ ਅੱਗੇ ਜਾਣ ਨੂੰ ਤਿਆਰ ਹਾਂ। ਇਸ ਕਰਕੇ ਅਸੀਂ ਸਾਰੀ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਰਹੇ ਹਾਂ।
ਐਸਜੀਪੀਸੀ ਵੀ ਇਹਨੂੰ ਅੰਡਰ ਲੈ ਸਕਦੀ ਹੈ ਜੀ ਗੁਰਦੁਆਰਾ?
ਇਹ ਹੁਣ ਸਾਡਾ ਨਹੀਂ ਜੀ ਪਤਾ ਇਹਨੂੰ ਐਸ ਜੀ ਪੀ ਸੀ ਲੈਵੇਗੀ ਅੰਡਰ ਜਾਂ ਕੀ ਕਰੇਗੀ, ਇਹ ਤਾਂ ਉਹਨਾਂ ਨੇ ਵੇਖਣਾ, ਸਾਡਾ ਕੰਮ ਹੈ ਰਿਪੋਰਟ ਭੇਜਣੀ।
ਮੇਰਾ ਨਾਮ ਪਰਮਜੀਤ ਕੌਰ ਹੈ, ਪਿੰਡ ਲੱਦਣਾ।
ਤੇ ਕੀ
ਤੇ
ਕੀ ਮਾਮਲਾ ਹੋਇਆ, ਕਿੰਨੇ ਵਜੇ ਦੀ ਘਟਨਾ ਹੈ?
ਮਾਮਲਾ ਜਿਹੜਾ ਹੈਗਾ?
ਇਹ ਚਾਰ ਪੰਜ ਵਜੇ ਦੀ ਗੱਲ ਹੈ, ਜਦੋਂ ਰਹਿਰਾਸ ਸਾਹਿਬ ਦੇ ਮਤਲਬ ਆਏ ਮੱਥਾ ਟੇਕਣ ਲੋਕ।
ਅੱਜ ਦੀ ਜਾਂ ਕੱਲ੍ਹ ਦੀ?
ਸੰਗਤ ਕੱਲ੍ਹ ਸ਼ਾਮ ਕੱਲ੍ਹ ਸ਼ਾਮ ਦੀ ਹੈ ਜੀ, ਕੱਲ੍ਹ ਪੰਜ ਵਜੇ ਦੀ। ਅਤੇ ਜਦੋਂ ਮਤਲਬ ਦੋ ਜਣੇ ਆਏ ਸੀ ਸਾਡੇ ਪਿੰਡ ਦੇ ਵਿੱਚੋਂ ਮੱਥਾ ਟੇਕਣ, ਉਹਨਾਂ ਨੇ ਆ ਕੇ ਦੱਸਿਆ, ਉਹਨਾਂ ਦੇ ਆਉਂਦੇ ਨੂੰ ਪਾਣੀ ਪਾ ਕੇ ਅੱਗ ਬੁਝਾਈ ਜਾ ਰਹੀ ਸੀ।
ਤੇ ਕਿਸੇ ਨੂੰ ਇਤਲਾਹ ਵਗੈਰਾ ਨਹੀਂ ਕੀਤੀ ਤੁਸੀਂ ਪ੍ਰਸ਼ਾਸਨ ਨੂੰ?
ਨਹੀਂ, ਸਾਨੂੰ ਇੱਦਾਂ ਸੀਗਾ ਵੀ ਸੰਗਤ ਆਉਂਦੀ ਆ, ਚਲੋ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੇ ਆਂਟੀ ਨੇ ਆ ਨਾਲ ਗੁਆਂਢੀ, ਵੀ ਚਲੋ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕੋਈ ਉਹ ਕਰ ਦੇਣਾ, ਅਸੀਂ ਇੰਨਾ ਉਹ ਨਹੀਂ ਕੀਤਾ ਜੀ।
ਕੀ ਲੱਗਦਾ ਵੀ ਕਿੱਦਾਂ ਹੁਣ ਲੱਗੀ ਅੱਗ ਇਹ ਲੈ ਹੈ ਕੁਛ ਪਤਾ ਮਾੜਾ ਮੋਟਾ?
ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਜੀ।
ਅਹ ਪਿੰਡ ਵਾਲਿਆਂ ਦਾ ਇੱਥੇ ਆਉਣਾ ਜਾਣਾ ਹੈਗਾ ਗੁਰਦੁਆਰਾ ਸਾਹਿਬ 'ਚ ਪੂਰਾ?
ਹਾਂਜੀ, ਐਂ ਤਾਂ ਆਉਂਦੀ ਹੈ ਸੰਗਤ, ਬਹੁਤ ਆਉਂਦੀ ਹੈ।
ਕਿੰਨੀ ਕੁ ਸੰਗਤ ਮੌਜੂਦ ਸੀ ਉਸ ਸਮੇਂ?
ਉਸ ਸਮੇਂ ਹੈਗੇ ਸੀਗੇ ਪੰਜ ਸੱਤ।
ਲੱਧਣਾ ਪਿੰਡ ਪੈਂਦਾ ਸਮਰਾਲਾ ਤਹਿਸੀਲ ਦੇ ਵਿੱਚ। ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਰ ਗੁਰਪ੍ਰੀਤ ਸਿੰਘ ਹੋਰੀ ਦੇ ਸਰ ਸੁਖਵਿੰਦਰ ਸਿੰਘ ਹੋਰੀ ਜਿਹੜੇ ਸਾਡੇ ਆ ਨਿਹੰਗ ਜਥੇਬੰਦੀਆਂ ਦੇ ਅਹੁਦੇਦਾਰ ਨੇ ਸਮਰਾਲੇ ਤੋਂ, ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ। ਮੈਂ ਤੇ ਮੇਰੀ ਜਿਹੜੀ ਐਸ ਐਚ ਓ ਸਮਰਾਲਾ ਤੇ ਐਸ ਐਚ ਓ ਮਾਛੀਵਾੜਾ ਜਿਹੜਾ ਮੌਕੇ ਤੇ ਆਏ ਆ। ਇਹ ਜਿਹੜਾ ਜਿੱਥੇ ਮਹਾਰਾਜ ਦੇ ਪ੍ਰਕਾਸ਼ ਦੇ ਬੈਕ ਸਾਈਡ ਤੇ ਜਿਹੜੀ ਪਿਛਲੇ ਪਾਸੇ ਜੋਤ ਜਗਾਉਂਦੇ ਹੁੰਦੇ ਆ, ਉਹ ਜੋਤ ਦੇ ਨਾਲ ਕੋਈ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ, ਥੋੜ੍ਹਾ ਬਹੁਤਾ ਜਿਹੜਾ ਲੱਕੜ ਦਾ ਸਮਾਨ ਵੀ ਸੀ ਜਾਂ ਥੱਲੇ ਮੈਟ ਵਗੈਰਾ। ਤੇ ਬਾਕੀ ਜਿਹੜੀ ਅਸੀਂ ਹੁਣ ਡੀ ਵੀ ਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨਾ, ਬਿਲਕੁਲ ਡੀ ਵੀ ਆਰ ਅਸੀਂ ਕਬਜ਼ੇ 'ਚ ਲੈ ਲਿਆ, ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ। ਦੋ ਪਾਰਟੀਆਂ ਜਿਹੜੀਆਂ ਪਹਿਲਾਂ ਆਲਰੇਡੀ ਚੱਲਦੀਆਂ, ਇੱਕ ਇਸ ਪਿੰਡ ਦੀ ਹੈ ਤੇ ਇੱਕ ਬਾਹਰਲੇ ਪਿੰਡਾਂ ਦੇ, ਇੱਕ ਉਹਨਾਂ ਦੀ ਜਿਹੜੀ ਕਮੇਟੀ ਬਣੀ ਹੋਈ ਹੈ। ਇਹਦਾ ਕੇਸ ਵੀ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਚੱਲ ਰਿਹਾ। ਨਿਹੰਗ ਜਥੇਬੰਦੀਆਂ ਦੇ ਅਸੀਂ ਸਾਰਿਆਂ ਨੇ ਫੈਸਲਾ ਲਿਆ, ਜਿਹੜੀ ਐਸ ਜੀ ਪੀ ਸੀ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰੰਥੀ ਕਟਾਣਾ ਸਾਹਿਬ ਤੋਂ ਨੇ, ਉਹ ਅਸੀਂ ਮੌਕੇ ਤੇ ਬੁਲਾ ਲਏ ਸੀ। ਉਹ ਸਾਰੀ ਆਪਣੀ ਪੜਤਾਲ ਜਿਹੜੀ ਪੜਤਾਲ ਕਰ ਰਹੇ ਆ ਇਸ ਗੱਲ ਦੀ। ਜੋ ਵੀ ਰਿਪੋਰਟ ਹੋਊਗੀ ਇਹ ਸ੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਊਗੀ। ਜੋ ਵੀ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਊਗਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਂਦੀ ਜਾਏਗੀ।
ਸਰ, ਗੱਲ ਕਰੀਏ, ਸੰਗਤ ਦਾ ਇਹ ਦੋਸ਼ ਹੈ ਵੀ ਅੱਗ ਜਿਹੜੀ ਕੱਲ੍ਹ ਦੀ ਲੱਗੀ ਹੋਈ ਹੈ ਵੀ ਇਹ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਹੈ ਜੀ?
ਇਹ ਨਾ ਜੀ ਡੀਵੀਆਰ ਇਸੇ ਕਰਕੇ ਕਬਜ਼ੇ ਲੈ ਰਹੇ ਆ, ਡੀਵੀਆਰ ਬਿਲਕੁਲ ਕਲੀਅਰ ਹੋ ਜਾਊਗਾ ਕਦੋਂ ਲੱਗੀ ਹੈ।
ਤੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਇਹਦੇ ਵਿੱਚ ਅਸੀਂ ਅਸੀਂ ਅਜੇ ਜਿਹੜੀ ਆ ਜੋ ਕਾਨੂੰਨੀ ਸਾਡੇ ਵੱਲੋਂ ਬਣਦੀ ਬਿਲਕੁਲ ਕਰ ਰਹੇ ਆ, ਕਿਉਂਕਿ ਡੀਵੀਆਰ ਹੀ ਕਬਜ਼ੇ ਲੈ ਕੇ ਭੇਜ ਰਹੇ ਆ ਇਹਨੂੰ, ਜਿਹੜਾ ਜੇ ਹੋਊਗੀ ਵੀ ਕੋਈ ਹੈਂਕੀ ਫੈਂਕੀ ਜਿਵੇਂ ਪਰਸੋਂ ਦੀ ਗੱਲ ਕਰਦੇ ਆ ਤਾਂ ਕਲੀਅਰ ਆ ਜਾਊਗਾ।
ਠੀਕ ਠੀਕ।